ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਤੀਜਾ, ਸ਼ੰਤ ਘਰ ਤੀਜਾ। ਸਾਜਨ ਮੇਰੇ ਪ੍ਰੀਤਮੋ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਆਪਾਂ ਲੰਘਿਆਂ ਨੇ 15 ਦਿਨ ਦੀਵਾਨ ਤੋਂ ਬਾਅਦ ਇਸ ਰੋਡਿਆਂ ਨਗਰ ਵਿੱਚ ਸੰਤ ਕਿਰਪਾਲ ਸਿੰਘ ਜੀ ਨੇ ਸੰਗਤਾਂ ਨੂੰ ਮਿਲਾ ਕੇ ਜੋ ਗੁਰਦੁਆਰਾ ਸਾਹਿਬ ਨਵੀਂ ਬਿਲਡਿੰਗ ਤਿਆਰ ਕਰਕੇ ਗੁਰੂ ਸਾਹਿਬ ਜੀ ਦਾ ਬਿਰਾਜਮਾਨ ਕਰਕੇ ਪ੍ਰਕਾਸ਼ ਕਰਕੇ ਬੜਾ ਸੋਹਣਾ ਸਥਾਨ ਸਜਾਇਆ ਹੈ, ਜਿੱਥੇ ਆਪ ਜੀ ਨੇ 101 ਪਾਠ ਕੀਤੇ ਸਨ। 7100 ਪਾਠ ਨਵਾਂ ਗੁਰਦੁਆਰਾ ਸਾਹਿਬ ਸਜਾ ਕੇ ਕੀਤੇ ਸੀ। ਉਸ ਸਥਾਨ ਦੇ ਵਿੱਚ ਅੱਜ ਆਪਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਪਵਿੱਤਰ ਅੰਮ੍ਰਿਤ ਵੇਲੇ ਤੋਂ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਤੇ ਆਸਾ ਜੀ ਦੀ ਵਾਰ ਦਾ Kirtan ਪੜ੍ਹਿਆ ਤੇ ਸੁਣਿਆ ਹੈ। ਹੁਣ ਇਸ ਤੋਂ ਮਗਰੋਂ ਗੁਰੂ ਮਹਾਰਾਜ ਸਾਹਿਬ ਦੀ ਅੰਮ੍ਰਿਤ ਰੂਪ ਬਾਣੀ ਜੋ ਆਸਾ ਰਾਗ ਦੇ ਤੀਜੇ ਪਾਤਸ਼ਾਹ ਦੇ ਸ਼ੰਤ ਆਰੰਭ ਹਨ, ਉਹਨਾਂ ਦੀ ਕਥਾ ਦਾ ਆਪਾਂ ਰਸ ਮਾਣਨ ਲੱਗੇ ਹਾਂ। ਸਤਿਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੋਤੀ ਸਰੂਪ ਗਰੀਬ ਨਵਾਜ ਸਤਿਗੁਰੂ ਜੀ ਸ੍ਰੀ ਗੋਬਿੰਦਵਾਲ ਸਾਹਿਬ ਦੇ ਵਿੱਚ ਗੋਬਿੰਦਵਾਲ ਗੋਬਿੰਦਪੁਰੀ ਸਮ ਜਲਮ ਤੀਰ ਵਿਪਾਸ ਮਨਾਇਓ, ਜੋ ਗੋਬਿੰਦਵਾਲ ਬੈਕੁੰਠ ਦੀ ਨਿਆਈ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਜਿਆ ਹੈ। ਇੱਥੇ ਚਾਰ ਚੁਫੇਰੇ ਸੰਗਤਾਂ ਗੁਰੂ ਸਾਹਿਬ ਦੇ ਘੇਰਾ ਘੱਤ ਕੇ ਬੈਠੀਆਂ, ਜਿਵੇਂ ਪੂਰਨਮਾਸੀ ਦੇ ਚੰਦਰਮਾ ਦੇ ਉਦਾਲੇ ਤਾਰਿਆਂ ਦੇ ਮੰਡਲ ਦਾ ਘੇਰਾ ਘੱਤਿਆ ਹੁੰਦਾ ਹੈ। ਇਹ ਗੁਰੂ ਮਹਾਰਾਜ ਸਾਹਿਬ ਪੂਰਨਮਾਸੀ ਦੇ ਚੰਦਰਮਾ ਦੀ ਨਿਆਈ ਵਿੱਚ ਬਿਰਾਜਮਾਨ ਹਨ। ਪੂਰਨਮਾਸੀ ਦੇ ਚੰਦਰਮਾ ਨੂੰ ਤਾਂ ਕਲੰਕ ਲੱਗਾ ਹੁੰਦਾ ਹੈ, ਮਹਾਰਾਜ ਕਲੰਕਾਂ ਨੂੰ ਧੋਣ ਵਾਲੇ ਹਨ, ਆਪ ਕਲੰਕਾਂ ਬਿਨਾਂ ਨੇਕਲੰਕੀ ਸਰੂਪੇ ਹਨ। ਚੌਥੀ ਪਾਤਸ਼ਾਹ ਸਿੱਖ ਸੰਗਤਾਂ ਤਾਰਿਆਂ ਮੰਡਲ ਦੀ ਨਿਆਈ ਉਦਾਰੇ ਸਜੀਆਂ ਹੋਈਆਂ ਹਨ। ਬੜੇ ਬੜੇ ਜੀਵਨ ਮੁਕਤ ਗੁਰਮੁਖ ਸਿੱਖ ਸਤਿਗੁਰੂ ਜੀ ਦੇ ਭਾਈ ਬੁੱਢਾ ਸਾਹਿਬ ਆਦਿਕ ਮਹਾਂਪੁਰਖ ਪਹਿਲੇ ਪਾਤਸ਼ਾਹ ਤੋਂ ਲਾ ਕੇ ਜਿਹੜੇ ਵਰੋਸਾਏ ਹਨ, ਗੁਰੂ ਅੰਗਦ ਸਾਹਿਬ ਦੀ ਸੇਵਾ ਕਰਦੇ ਰਹੇ ਹਨ, ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਤੱਕ ਦਰਸ਼ਨ ਕੀਤੇ ਹਨ, ਉਹ ਪਿਆਰੇ ਮਹਾਰਾਜ ਦੀ ਹਜ਼ੂਰੀ ਸਜੇ ਹੋਏ ਹਨ। ਹੋਰ ਬੇਅੰਤ ਗੁਰਸਿੱਖ ਸਤਿਗੁਰੂ ਮਹਾਰਾਜ ਸਾਹਿਬ ਦੀ ਹਜ਼ੂਰੀ 'ਚ ਭਾਈ ਪਾਰੋ ਜੈਸੇ ਗੁਰਮੁਖ ਜੋ ਗੁਰੂ ਅੰਗਦ ਸਾਹਿਬ ਤੋਂ ਵਰੋਸਾਏ ਹੋਏ ਸਨ। ਇਸੇ ਪ੍ਰਕਾਰ ਹੋਰ ਗੁਰੂ ਅਮਰਦਾਸ ਸਾਹਿਬ ਜੀ ਤੇ ਨਿਕਟਵਰਤੀ ਗੁਰਸਿੱਖ ਭਾਈ ਬੱਲੂ ਆਦਿਕ ਬੇਅੰਤ ਗੁਰਸਿੱਖ ਸੰਗਤਾਂ ਸਤਿਗੁਰੂ ਤੋਂ ਵਰੋਸਾਏ ਹੋਏ ਪਾਸ ਬੈਠੇ ਹੈ, ਦੀਵਾਨ ਸਜਿਆ ਹੋਇਆ ਹੈ। ਆਪ ਅੰਮ੍ਰਿਤ ਵੇਲੇ ਅੰਮ੍ਰਿਤ ਰੂਪ ਬਾਣੀ ਦਾ ਉਪਦੇਸ਼ ਉਚਾਰਨ ਕਰਦੇ ਹਨ। ਸਭਨਾਂ ਨੂੰ ਪਰਮੇਸ਼ਰ ਦੀ ਭਗਤੀ ਵਿੱਚ ਜੋੜਨ ਵਾਸਤੇ ਇਹ ਪਵਿੱਤਰ ਸਿੱਖਿਆ ਦਿੰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਕਾਲਵਾਦ ਰੂਪ ਹੈ, ਗੁਰੂ ਚੇਤਨ ਸਰੂਪ ਹੈ।
ਪ੍ਰਸਾਦ ਆਨੰਦ ਰੂਪ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਆਸਾ ਮਹੱਲਾ ਤੀਜਾ, ਤੀਜੇ ਪਾਤਸ਼ਾਹ ਆਸਾ ਰਾਗਣੀ ਵਿੱਚ ਸ਼ੰਤ ਜਸ ਦਾ ਨਾਮ ਹੈ ਅਤੇ ਸ਼ੰਤ ਛੇ ਛੇ ਤੁਕਾਂ ਵਾਲੇ ਸ਼ੰਤ ਹੁੰਦੇ ਹਨ, ਚੌਂ ਤੁਕਾਂ ਵਾਲੇ ਵੀ ਹੁੰਦੇ ਹਨ। ਸ਼ੰਤ ਸੰਗੀਤ ਤੇ ਕਾਵਿ ਦੋਹਾਂ ਨੂੰ ਮਿਲਾ ਕੇ ਉਹ ਪਰਮੇਸ਼ਰ ਦਾ ਜਸ ਉਚਾਰਨ ਕੀਤਾ ਹੈ। ਤੀਜੇ ਘਰ ਦੇ ਅੰਦਰ, ਤੀਜੇ ਸੁਰ ਤਾਰ ਦੇ ਅੰਦਰ ਗੁਰੂ ਸਾਹਿਬ ਜੀ ਪਵਿੱਤਰ ਉਚਾਰਨ ਕਰਦੇ ਹਨ।
ਸਾਜਨ ਮੇਰੇ ਪ੍ਰੀਤਮੋ,
ਹਜ਼ੂਰ ਫਰਮਾਉਂਦੇ ਹਨ, ਸਾਜਨ ਮੇਰੇ ਪ੍ਰੀਤਮੋ, ਹੇ ਸਾਡੇ ਸਰੀਰ ਦੇ ਵੀ ਸੱਜਣੋ ਤੇ ਸਾਡੇ ਮਨ ਦੇ ਵੀ ਪ੍ਰੀਤਮ ਜਨੋ, ਸੁਣੋ ਇਸ ਵਿਚਾਰ ਦੇ ਤਾਈਂ ਸੱਜਣ ਸਤਿਗੁਰਾਂ ਦੇ ਨਾਲ ਮਿਲ ਕਰਕੇ ਹੇ ਮੇਰੇ ਪ੍ਰੀਤਮ ਪਰਮ ਪ੍ਰੇਮ ਦੇ ਅਸਪਦ ਗੁਰਸਿੱਖੋ,
ਤੁਮ ਸਹਿ ਕੀ ਭਗਤ ਕਰੇ ਹੋ।
ਤੁਸੀਂ ਭਾਈ ਸਾਡੇ ਮਨ ਬਾਣੀ ਦੇ ਪ੍ਰੇਮੀ ਸੱਜਣ ਜਨ ਹੋ, ਪ੍ਰੀਤਮ ਸਤਿਗੁਰੂ ਹਨ ਆਪਣੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਗੁਰੂ ਅੰਗਦ ਸਾਹਿਬ, ਉਹਨਾਂ ਨਾਲ ਮਿਲ ਕਰਕੇ, ਉਹਨਾਂ ਦੇ ਪਵਿੱਤਰ ਉਪਦੇਸ਼ ਨਾਲ ਮਿਲ ਕਰਕੇ ਤੁਸੀਂ ਸਹਿਜ ਪਤੀ ਪਰਮੇਸ਼ਰ ਅਕਾਲ ਪੁਰਖ ਹੈ ਸਾਰਿਆਂ ਦਾ, ਉਸ ਦੀ ਭਗਤੀ ਕਰੇ ਹੋ, ਕਰਨਾ ਕਰੋ।
ਗੁਰ ਸੇਵੋ ਸਦਾ ਆਪਣਾ,
ਸਤਿਗੁਰੂ ਮਹਾਰਾਜ ਸਾਹਿਬ ਜੀ ਆਪਣੇ ਹਨ, ਹੋਰ ਕੋਈ ਦੁਨੀਆ 'ਚ ਆਪਣਾ ਨਹੀਂ ਸਤਿਗੁਰੂ ਸਾਹਿਬ ਤੋਂ ਬਿਨਾਂ। ਆਪਣੇ ਜੋ ਸਤਿਗੁਰੂ ਨਾਨਕ ਦੇਵ ਜੀ ਹੈ, ਉਹਨਾਂ ਦਾ ਸੇਵਨ ਕਰੋ, ਸਦਾ ਆਪਣਾ ਪਿਆਰੇ ਜਾਣ ਕਰਕੇ, ਲੋਕ ਪਰਲੋਕ ਦੇ ਰਾਖੇ ਜਾਣ ਕੇ।
ਨਾਮ ਪਦਾਰਥ ਲੇਹੋ।
ਹੋਰ ਦੁਨੀਆ ਦੇ ਲੋਕ ਆਪਣੇ ਨਹੀਂ, ਵਕਤ ਕੱਢ ਕੇ ਜਿਸ ਵਕਤ ਪੂਜਾ ਭੇਟਾ ਲੈਣ ਦਾ ਨਾ ਸਮਾਂ ਹੋਵੇ ਸਭ ਛੱਡ ਜਾਂਦੇ ਹਨ। ਸਤਿਗੁਰੂ ਮਹਾਰਾਜ ਸਾਹਿਬ ਇਸ ਲੋਕ 'ਚ ਵੀ ਆਪਣੇ ਹਨ, ਪਰਲੋਕ 'ਚ ਵੀ ਆਪਣੀ ਰੱਖਿਆ ਕਰਨ ਵਾਲੇ ਹੈ ਸਤਿਗੁਰਾਂ ਦੇ ਪਾਸੋਂ।
ਨਾਮ ਪਦਾਰਥ ਲੇਹੋ।
ਹੇ ਭਾਈ, ਨਾਮ ਰੂਪੀ ਪਦਾਰਥ ਨੂੰ ਲੈਣਾ ਕਰੋ। ਮਹਾਰਾਜ ਸਾਹਿਬ ਪਾਸ ਸਾਰੇ ਹੀ ਪਦਾਰਥ ਹਨ, ਧਰਮ, ਅਰਥ, ਕਾਮ, ਮੋਖ ਆਦਿਕ ਪਦਾਰਥ ਹਨ, ਪਰ ਸਾਰਿਆਂ ਪਦਾਰਥਾਂ ਵਿੱਚੋਂ ਮਹਾਰਾਜ ਦਾ ਨਾਮ ਰੂਪੀ ਪਦਾਰਥ ਲਓ। ਨਾਮ ਕਰਕੇ ਪ੍ਰੇਮ ਪਦਾਰਥ ਮਿਲੇਗਾ, ਪ੍ਰੇਮ ਕਰਕੇ ਮਨੁੱਖਾ ਜਨਮ ਪਦਾਰਥ ਸਫਲਾ ਹੋਵੇਗਾ, ਮਨੁੱਖਾ ਜਨਮ ਸਫਲਤਾ ਕਰਕੇ ਗਿਆਨ ਪਦਾਰਥ ਦੀ ਪ੍ਰਾਪਤੀ ਹੋਵੇਗੀ, ਫਿਰ ਮੁਕਤ ਪਦਾਰਥ ਪ੍ਰਾਪਤ ਕਰੋਗੇ। ਇਉਂ ਨਾਮ ਰੂਪੀ ਪਦਾਰਥ ਕਰਕੇ ਇਹ ਸਾਰੇ ਗੁਣਾਂ ਰੂਪੀ ਪਦਾਰਥ ਲੈਣਾ ਕਰੋ ਮਹਾਰਾਜ ਦੇ ਪਾਸੋਂ।
ਭਗਤ ਕਰੋ ਤੁਮ ਸਹਿ ਕੇਰੀ,
ਤੁਸੀਂ ਭਗਤੀ ਕਰੋ ਭਈ ਸਹਿਪਤੀ ਜੋ ਪਰਮੇਸ਼ਵਰ ਹੈ, ਉਸ ਅਕਾਲ ਪੁਰਖ ਕੇਰੀ ਦੀ ਪਰਮੇਸ਼ਰ ਦੀ ਭਗਤੀ ਕਰੋ।
ਜੋ ਸਹਿ ਪਿਆਰੇ ਭਾਵੇ।
ਅਤੇ ਭਗਤੀ ਕਿਹੜੀ ਹੈ ਜੀ? ਜੋ ਸਹਿ ਪਿਆਰੇ ਭਾਵੇ, ਜੋ ਸਹਿ ਪਤੀ ਅਕਾਲ ਪੁਰਖ ਪਿਆਰੇ ਨੂੰ ਭਾਉਂਦੀ ਹੈ, ਉਹ ਭਗਤੀ ਹੈ। ਜਿਹੜਾ ਭਾਣਾ ਪਰਮੇਸ਼ਰ ਦਾ ਮਨ 'ਚ ਵਸਾਉਣਾ ਹੈ ਨਾ, ਇਹ ਮਹਾਰਾਜ ਦੀ ਭਗਤੀ ਹੈ। ਉਹਦੀ ਰਜਾਬ ਵਿੱਚ ਚੱਲਣਾ ਜਿਹੜਾ, ਇਹੋ ਹੀ ਭਗਤੀ ਕਰੋ ਹੇ ਪਿਆਰਿਓ।
ਆਪਣਾ ਭਾਣਾ ਤੁਮ ਕਰੋ,
ਜੇ ਕਰਕੇ ਤੁਸੀਂ ਭਾਈ ਆਪਣੇ ਭਾਣੇ ਵਾਲੀ ਗੱਲ ਕਰੋਗੇ ਕਿ ਮਹਾਰਾਜ ਜੋ ਸਾਨੂੰ ਭਾਉਂਦਾ ਹੈ, ਸਾਨੂੰ ਸੁੱਖ ਹੋਵੇ, ਸਰੀਰ ਕੋਈ ਦੁੱਖ ਨਾ ਹੋਵੇ, ਸਾਡੇ ਸੰਬੰਧੀਆਂ ਨੂੰ ਸੁੱਖ ਹੋਵੇ, ਸਾਡੇ ਕੋਲੇ ਪਦਾਰਥ ਬਹੁਤੇ ਹੋਣ, ਇਹੀ ਜੀ ਕਾਮਨਾ ਆਪਦੇ ਮਨਪਸੰਦੀ ਜੇ ਤੁਸੀਂ ਆਪਣੀ ਖੁਦ ਪਸੰਦੀ ਵਾਲਾ ਭਾਣਾ ਮਨਾਉਣਾ ਕਰਨਾ ਚਾਹੋਗੇ
ਤਾਂ ਫਿਰ ਸਹਿ ਖੁਸ਼ੀ ਨਾ ਆਵੇ।
ਤਾਂ ਭਾਈ ਫੇਰ ਤੁਸੀਂ ਵੇਖ ਲਓ ਪਰਮੇਸ਼ਰ ਦੀ ਖੁਸ਼ੀ ਨਹੀਂ ਤੁਹਾਡੇ ਤੇ ਆਵੇਗੀ। ਜਿੰਨਾ ਚਿਰ ਤੁਸੀਂ ਰਜਾ 'ਚ ਨਹੀਂ ਚੱਲੋਗੇ, ਵਾਹਿਗੁਰੂ ਦੇ ਭਾਣੇ 'ਚ ਨਹੀਂ ਚੱਲੋਗੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਂ ਕੈ ਕੰਚਨ ਮਾਟੀ ਮਾਨੈ, ਇਉਂ ਰਜਾ ਵਿੱਚ ਚੱਲੋਗੇ ਤਾਂ ਤਾਂ ਮਹਾਰਾਜ ਦੀ ਖੁਸ਼ੀ ਹੋਵੇਗੀ। ਜੇ ਤੁਸੀਂ ਆਪਣੀ ਖੁਦ ਪਸੰਦੀ ਦਾ ਭਾਣਾ ਮਨਾਇਆ ਚਾਹੋਗੇ ਤਾਂ ਪਰਮੇਸ਼ਰ ਦੀ ਖੁਸ਼ੀ ਨਹੀਂ ਤੁਹਾਡੇ ਤੇ ਆਵੇਗੀ।
ਭਗਤ ਭਾਵ ਇਹੋ ਮਾਰਗ ਵਿਖੜਾ,
ਜਿਹੜੀ ਭਾਈ ਪ੍ਰੇਮਾ ਭਗਤੀ ਕਰਨੀ ਹੈ ਨਾ ਵਾਹਿਗੁਰੂ ਦੀ, ਇਹ ਮਾਰਗ ਬਹੁਤ ਸਾਰਾ ਵਿਖੜਾ ਕਠਿਨ ਹੈ। ਖੰਡੇ ਧਾਰ ਗਲੀ ਅਤ ਭੀੜੀ ਅਤਿਅੰਤ, ਖੰਨਿਓ ਤਿੱਖੀ ਆਖੀਏ ਬਾਲੋਂ ਨਿੱਕੀ, ਬਾਲ ਤੋਂ ਵੀ ਨਿੱਕੀ ਕਹੀ ਦੀ ਇਹ ਮਾਰਗ ਜੋ ਭਗਤੀ ਦਾ ਗੁਰਸਿੱਖੀ ਦਾ ਹੈ। ਖੰਨਿਓ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣਾ, ਇਹ ਬਹੁਤ ਕਠਿਨ ਰਸਤਾ ਹੈ। ਵਾਲ ਨਾਲੋਂ ਬਰੀਕ ਹੈ, ਬਾਲ ਦੇ ਵਿੱਚ ਕੀੜੀ ਤੁਰ ਸਕਦੀ ਹੈ, ਇੱਥੇ ਕੀੜੀ ਜਿੰਨੀ ਵੀ ਹਉਮੈ ਰੱਖ ਕੇ ਨਹੀਂ ਚੱਲਿਆ ਜਾ ਸਕਦਾ। ਖੰਡੇ ਦੀ ਧਾਰ ਦੇ ਤੇ ਮੱਛਰ ਬਹਿ ਜਾਂਦਾ ਹੈ, ਇੱਥੇ ਮੱਛਰ ਜਿੰਨੀ ਹੰਗਤਾ ਕਿਸੇ ਨੂੰ ਸਰਾਫ ਰੂਪੀ ਡੰਗ ਮਾਰਨ ਨਾਲ ਵੀ ਨਹੀਂ ਸਰਦਾ, ਉਦੋਂ ਵੀ ਥੋੜ੍ਹੇ ਹੰਗਤਾ ਘਟਾਉਣੀ ਪੈਂਦੀ ਹੈ, ਆਪਾ ਭਾਵ ਗਾਉਣਾ ਪੈਂਦਾ ਹੈ। ਇਹ ਜਿਹੜਾ ਭਗਤ ਭਾਵ ਕਰਨਾ, ਭਗਤੀ ਪ੍ਰੇਮਾ ਭਗਤੀ ਕਰਨੀ ਹੈ, ਇਹ ਤਾਂ ਜੇ ਤਾਂ ਪ੍ਰੇਮ ਖੇਲਣ ਕਾ ਚਾਉ, ਸਿਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ, ਇਹ ਬਹੁਤ ਕਠਿਨ ਰਸਤਾ ਹੈ।
ਗੁਰਦੁਆਰੈ ਕੋ ਪਾਵੇ।
ਆਪੋ ਨਹੀਂ ਭਗਤ ਪ੍ਰੇਮਾ ਭਗਤੀ ਦਾ ਮਾਰਗ ਕਿਸੇ ਦੇ ਪਾਸੋਂ ਪਾਇਆ ਜਾਂਦਾ, ਗੁਰੂ ਸਾਹਿਬ ਦੁਆਰਾ ਕੋਈ ਕੋਈ ਪਾ ਸਕਦਾ ਹੈ। ਜਿਨ੍ਹਾਂ ਨੂੰ ਗੁਰੂ ਸੱਚੇ ਪਾਤਸ਼ਾਹ ਦੇ ਉਪਦੇਸ਼ ਦੁਆਰਾ ਜੀਵਨ ਆਪਣਾ ਬਣਾਇਆ, ਉਹ ਗੁਰਾਂ ਦੁਆਰੇ ਪਾਉਂਦੇ ਹਨ, ਕੋਈ ਕੋਈ ਹੈ ਕਰੋੜਾਂ ਵਿੱਚੋਂ।
ਕਹੈ ਨਾਨਕ ਜਿਸ ਕਰੇ ਕਿਰਪਾ,
ਸਤਿਗੁਰੂ ਅਮਰਦਾਸ ਸਾਹਿਬ ਗੁਰੂ ਨਾਨਕ ਤੀਜੇ ਪਾਤਸ਼ਾਹ ਕਹਿੰਦੇ ਹਨ, ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਨਿਸ਼ਕਾਮ ਕਰਮ ਵੇਖ ਕੇ ਕਰ ਦਿੰਦਾ ਹੈ।
ਸੋ ਹਰ ਭਗਤੀ ਚਿਤ ਲਾਵੇ।
ਉਹ ਭਾਈ ਸਤਿਗੁਰਾਂ ਦੁਆਰਾ ਹਰੀ ਦੀ ਭਗਤੀ ਵਿੱਚ ਚਿੱਤ ਨੂੰ ਲਾਉਂਦੇ ਨਿਹਾਲ ਹੁੰਦੇ ਹਨ। ਐਸੀ ਵਾਹਿਗੁਰੂ ਦੀ ਭਗਤੀ ਹੈ, ਤੁਹਾਨੂੰ ਉਸ ਭਗਤੀ ਕਰਨ ਵਾਸਤੇ ਪ੍ਰੇਰਦੇ ਹਾਂ।
ਮੇਰੇ ਮਨ ਬੈਰਾਗੀਆ,
ਕਈ ਲੋਕ ਸਾਧ ਸੰਗਤ ਜੀ, ਨਾਰ ਮਰੇ ਘਰ ਸੰਪਤ ਨਾਸੀ, ਮੂੰਡ ਮੁੰਡਾਏ ਭਏ ਸੰਨਿਆਸੀ। ਇਸਤਰੀ ਮਰ ਜਾਵੇ, ਘਰ ਦੀ ਭਭੂਤੀ ਨਾਸ ਹੋ ਜਾਵੇ, ਮੂੰਹ ਸਿਰ ਬਣਾ ਕੇ ਚਲੋ, ਕਹਿੰਦੇ ਜਗਤ ਮਿੱਥਿਆ। ਇਸ ਪ੍ਰਕਾਰ ਸਾਧ ਸੰਗਤ ਜੀ, ਸੰਸਾਰ ਦੇ ਪਦਾਰਥਾਂ ਤੋਂ ਉਪਰਾਮ ਹੋ ਕੇ ਮੰਦ ਬੈਰਾਗੀ ਘਰ-ਬਾਰ ਛੱਡ ਬਹਿੰਦੇ ਹੈ। ਉਹ ਮੰਦ ਬੈਰਾਗੀ ਜਿਹੜੇ ਜਿੱਥੇ ਪਦਾਰਥ ਮਿਲ ਜੇ ਉੱਥੇ ਡਿੱਗ ਪੈਂਦੇ ਹੈ। ਜਿਵੇਂ ਮਹਾਰਾਜ ਨੇ ਕਿਹਾ, ਜਿੱਥੇ ਡਿਠਾ ਮਿਰਤ ਕੋ ਇੱਲ ਬੈਠੀ ਆਏ, ਫਿਰਦੀ ਫਿਰਦੀ ਦਹਿਸਾ ਜਲ ਪਰਬਤ ਬਨ ਰਾਏ। ਫਿਰਦੀ ਫਿਰਦੀ ਇੱਲ ਜਿਹੜੀ ਹੈ ਦਸੋ ਦਿਸ਼ਾ 'ਚ, ਜਲਾਂ ਵਿੱਚ, ਪਰਬਤਾਂ 'ਚ, ਪਹਾੜਾਂ ਵਿੱਚ, ਬਨਸਪਤੀ 'ਚ, ਜਿੱਥੇ ਮੁਰਦਾਰ ਵੇਖਦੇ ਉੱਥੇ ਡਿੱਗ ਪੈਂਦੀ ਹੈ। ਇਸੇ ਪ੍ਰਕਾਰ ਦਸੋ ਦਿਸ਼ਾ 'ਚ ਜਲ ਤੀਰਥਾਂ ਦੇ ਕਿਨਾਰਿਆਂ 'ਤੇ ਤੁਰੇ ਫਿਰਦੇ ਹੈ, ਪਰਬਤ ਪਹਾੜਾਂ 'ਤੇ ਚੜ੍ਹੇ ਫਿਰਦੇ ਹੈ। ਕਦੇ ਅਮਰਨਾਥ ਚਲੇ ਗਏ, ਕਦੇ ਹੋਰ ਕਿਸੇ ਕੁੰਟ ਵਿੱਚ ਚਲੇ ਗਏ ਤੇ ਮਧੂਬਨ ਬਿੰਦਰਾਵਨ ਤੁਰੇ ਫਿਰਦੇ ਹੈ। ਜਿੱਥੇ ਮੁਰਦਾਰ ਰੂਪੀ ਵਿਸ਼ੇ ਦਾ ਸੁੱਖ ਵੇਖਦੇ ਉੱਥੇ ਇੱਲ ਵਾਂਗੂ ਆ ਡਿੱਗਦੇ ਹੈ। ਇਹ ਮੰਦ ਬੈਰਾਗੀਆਂ ਦੀ ਹਾਲਤ ਹੈ। ਇਹੋ ਜਿਹੇ ਵੈਰਾਗੀਆਂ ਬਾਬਤ, ਪਖੰਡੀਆਂ ਬਾਬਤ ਹਜ਼ੂਰ ਕਹਿੰਦੇ ਹਨ,
ਮੇਰੇ ਮਨ ਬੈਰਾਗੀਆ।
ਹੇ ਮੇਰੇ ਮਨਾ ਬੈਰਾਗੀਆ, ਆਪਣੇ ਆਪ ਨੂੰ ਵੈਰਾਗੀ ਦਾ ਪੈਰ ਇੱਕ ਥਾਂ ਟਿਕਦਾ ਨਹੀਂ, ਤੇਰਾ ਮਨ ਭਾਈ ਇੱਕ ਥਾਂ ਟਿਕਦਾ ਨਹੀਂ। ਇਹੋ ਜਿਹਾ ਚੰਚਲਾ, ਹੇ ਮੇਰੇ ਮਨਾ ਚੰਚਲਾ, ਵੈਰਾਗ ਕਰਕੇ ਵਿਖਾਉਣਾ ਲੋਕਾਂ ਨੂੰ ਆਂਖਣ ਭੀਤਰ ਤੇਲ ਕੋ ਡਾਰ ਸੋ ਲੋਗਨ ਨੀਰ ਵਹਾਏ ਦਿਖਾਵੈ। 40 ਚੱਕ ਵਿੱਚ ਸਾਧ ਸੰਗਤ ਜੀ ਇੱਕ ਰਾਧਾ ਸੁਆਮੀ ਗਿਆ, ਉਸ ਨੇ ਕਿਹਾ ਮੈਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਾ ਸਕਦਾ ਤੁਹਾਨੂੰ। ਉਹ ਦਰਸ਼ਨ ਕਰਾਉਣ ਵਾਸਤੇ ਲੋਕ ਪਤੀਜ ਗਏ ਉਹਦੇ ਉੱਤੇ। ਜੋ ਪਤੀਜ ਗਏ, ਉਹ ਕਹਿੰਦਾ ਗੁਰੂ ਗ੍ਰੰਥ ਸਾਹਿਬ ਜੀ ਸੁਖਾਸਨ ਕਰਦੇ ਹੋ ਤੇ ਮੰਜੀ ਸਾਹਿਬ ਤੇ ਮੈਂ ਬੈਠਣਾ। ਉਹ ਗ੍ਰੰਥੀ ਭੋਲਾ ਸੀ, ਉਹਦੇ ਆਖੇ ਲੱਗ ਕੇ ਅਲਮਾਰੀ 'ਚ ਮਹਾਰਾਜ ਬਿਰਾਜਮਾਨ ਕਰਤੇ ਤੇ ਮਹਾਰਾਜ ਦੇ ਮੰਜੀ ਸਾਹਿਬ ਤੇ ਚੜ੍ਹ ਕੇ ਬਹਿ ਗਿਆ। ਇਸ ਤਰ੍ਹਾਂ 75 ਚੱਕ ਦਾ ਤਾਰਾ ਸਿੰਘ ਸੀ, ਉਹ ਵੀ ਉੱਥੇ ਗਿਆ ਹੋਇਆ ਸੀ। ਉਹ ਕਹਿਣ ਲੱਗਾ ਵੀ ਤੂੰ ਗੁਰੂ ਸਾਹਿਬ ਦੀ ਮੰਜੀ ਸਾਹਿਬ ਤੇ ਬੈਠਾ ਠੀਕ ਨਹੀਂ। ਕਹਿੰਦੇ ਮੈਂ ਗੁਰੂ ਨਾਨਕ ਸਾਹਿਬ ਦਰਸ਼ਨ ਕਰਾਊਂ। ਕਹਿੰਦੇ ਕਰਾ ਫਿਰ ਤੂੰ, ਤੈਨੂੰ ਮੰਜੀ ਸਾਹਿਬ ਤੇ ਨਹੀਂ ਅਸੀਂ ਬੈਠਣ ਦੇਣਾ, ਉਤਾਰ ਲੈਣਾ। ਉਹ ਕਹਿੰਦਾ ਮੈਨੂੰ ਕਿਹੜਾ ਉਤਾਰਨ ਵਾਲਾ ਹੈ? ਇਉਂ ਕਰਦਿਆਂ ਕਹਿੰਦਾ 500 ਰੁਪਈਆ ਦਿਓ ਤੇ ਫਿਰ ਮੈਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਾਊਂ। 500 ਰੁਪਈਆ ਸਿੱਖਾਂ ਨੂੰ ਉਹਦੇ ਅੱਗੇ ਲਿਆ ਕੇ ਰੱਖਤਾ। ਕਹਿੰਦੇ ਕਰਾ ਗੁਰੂ ਸਾਹਿਬ ਦੇ ਦਰਸ਼ਨ। ਪਖੰਡੀ ਅੱਖਾਂ ਚੋਂ ਪਾਣੀ ਪਾ ਪਾ ਕੇ ਦਿਖਾਵੇ, ਅੱਖਾਂ ਚੋਂ ਪਾਣੀ ਨਿਚੋੜ ਨਿਚੋੜ ਕੇ। ਜਦੋਂ ਵੇਖਿਆ ਉਹਦੇ ਚਾਦਰੇ ਦੇ ਵਿੱਚ ਲੁਕੋਈ ਹੋਈ ਸੀਸੀ ਸੀ ਤੇਲ ਵਾਲੀ, ਉਹ ਤੇਲ ਲਾ ਕੇ ਅੱਖਾਂ ਨੂੰ ਪਾਣੀ ਕੱਢ ਕੇ ਵਿਖਾਉਂਦੇ, ਖਿੱਚ ਲਿਆ। ਫਿਰ ਸਿੰਘਾਂ ਨੂੰ ਬਹੁਤ ਕੁੱਟਿਆ। ਜਿਉਂ ਉੱਥੋਂ ਭੱਜਿਆ ਫਿਰ ਬਿਆਸਾ ਜਾ ਕੇ ਚਿੱਠੀ ਪਾਈ ਹੈ ਕਿ ਆਓ ਸੱਚੇ ਗੁਰੂ ਦੇ ਜੇ ਦਰਸ਼ਨ ਕਰਨੇ ਆ। ਫਿਰ ਕਹਿੰਦੇ ਤੇਰੇ ਜਿਹੇ ਜਿਹੇ ਵੇਖ ਲਿਓ, ਉਹੇ ਜਿਹੇ ਵੇਖ ਲਾਂਗੇ। ਇਹੀ ਜਿਹੀ ਹਾਲਤ ਕੀਤੀ ਸੀ ਮੰਦ ਬੈਰਾਗੀ ਨੇ। ਸੋ ਮਹਾਰਾਜ ਸਾਹਿਬ ਕਹਿੰਦੇ ਹਨ ਇਹੋ ਜਿਹੇ ਪਖੰਡੀਆਂ ਬਾਬਤ,
ਮੇਰੇ ਮਨ ਬੈਰਾਗੀਆ,
ਹੇ ਮੇਰੇ ਮਨਾ ਵੈਰਾਗਵਾਨ ਕਹਾਉਣ ਵਾਲਿਆ,
ਤੂੰ ਬੈਰਾਗ ਕਰ ਕਿਸ ਦਿਖਾਵੈ।
ਅੱਖਾਂ ਵਿੱਚ ਤੇਲ ਪਾ ਪਾ ਕੇ ਵੈਰਾਗ ਕਰਕੇ ਪਖੰਡ ਦੇ ਨਾਲੇ ਕਿਹਨੂੰ ਵਿਖਾਉਣਾ ਹੈ ਤੂੰ? ਤੈਨੂੰ ਇਹ ਯੋਗ ਨਹੀਂ ਹੈ ਕਰਨਾ।
ਹਰ ਸੋਹਿਲਾ ਤਿਨ ਸਦ ਸਦਾ,
ਹਰੀ ਦਾ ਸੋਹਿਲਾ ਆਨੰਦ, ਸੋਹਿਲਾ ਜਸ ਉਹਨਾਂ ਨੂੰ ਸਦਾ ਪ੍ਰਾਪਤ ਹੁੰਦਾ ਹੈ, ਜੋ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਭਾਈ ਗਾਉਂਦੇ ਹਨ।
ਜੋ ਹਰ ਗੁਣ ਗਾਵੈ। ਕਰ ਬੈਰਾਗ ਤੂੰ ਛੋੜ ਪਾਖੰਡ,
ਤੂੰ ਵੈਰਾਗ ਧਾਰਨ ਕਰ ਲੈ, ਜਿਹੜਾ ਪਖੰਡ ਲੋਕ ਵਿਖਾਵਾ ਕਰਦਾ ਨਾ ਉੱਤੋਂ, ਇਹ ਛੱਡ ਦੇ।
ਸੋ ਸਹੁ ਸਭ ਕਿਛ ਜਾਣੇ।
ਉਹ ਵਾਹਿਗੁਰੂ ਅੰਤਰਜਾਮੀ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਸੌ ਪਤੀ ਸਭ ਕੁਝ ਜਾਣਦਾ ਜੋ ਕੋਈ ਤੇਰੇ ਦਿਲ 'ਚ ਵਰਤਦਾ ਹੈ।
ਜਲ ਥਲ ਮਹੀਅਲ ਏਕੋ ਸੋਈ,
ਉਹ ਖੁਸ਼ਕੀ 'ਚ ਵੀ, ਤਰੀ ਵਿੱਚ ਵੀ, ਪ੍ਰਿਥਵੀ 'ਚ ਵੀ, ਆਕਾਸ਼ ਵਿੱਚ ਵੀ ਇੱਕੋ ਹੀ ਹੈ। ਜਲ ਪ੍ਰੇਮੀਆਂ ਦੇ ਹਿਰਦਿਆਂ ਵਿੱਚ ਵੀ, ਥਲ ਦੀ ਨਿਆਈ ਖੁਸ਼ਕ ਜਿਹੜੇ ਸਕਾਮੀ ਆਦਮੀ ਉਹਨਾਂ ਦੇ ਅੰਦਰ ਵੀ ਇੱਕੋ ਹੀ ਪਰਮੇਸ਼ਰ ਹੈ। ਉੱਤਮ ਅਧਿਕਾਰੀਆਂ ਤੇ ਮੱਧਮ ਕਨਿਸ਼ਟਾਂ ਦੇ ਅੰਦਰ ਵੀ
ਗੁਰਮੁਖ ਹੁਕਮ ਪਛਾਣੇ।
ਜਿਹੜੇ ਗੁਰਮੁਖ ਆ ਉਸ ਦੀ ਪਛਾਣ ਕਰਦੇ। ਪ੍ਰਿਥਵੀ ਬੁੱਧੀ ਦੇ ਅੰਦਰ ਵੀ, ਆਲ ਆਕਾਸ਼ ਵਿੱਚ ਵੀ, ਹਿਰਦੇ ਅੰਦਰ ਵੀ ਕੋਈ ਹੈ, ਪ੍ਰਿਥਵੀ ਆਕਾਸ਼ ਆਦਿਕਾਂ 'ਚ ਵੀ ਗੁਰਮੁਖ ਜਿਹੜੇ ਉਸ ਵਾਹਿਗੁਰੂ ਦੇ ਹੁਕਮ ਨੂੰ ਪਛਾਣ ਕੇ ਨਿਹਾਲ ਹੁੰਦੇ ਹਨ।
ਗੁਰਮੁਖ ਹੁਕਮ ਪਛਾਣੇ। ਜਿਨ ਹੁਕਮ ਪਛਾਤਾ ਹਰੀ ਕੇਰਾ,
ਮਈਲ ਸ਼ਬਦ ਪੰਡਤ ਤਾਰਾ ਸਿੰਘ ਜੀ ਨੇ ਆਪਦੇ ਕੋਹ 'ਚ ਇਕੱਠਾ ਮਈਲ ਪ੍ਰਿਥਵੀ ਦਾ ਅਰਥ ਹੀ ਕੀਤਾ ਹੈ, ਪ੍ਰਿਥਵੀ ਦੇ ਅੰਦਰ ਵੀ ਉਹ ਹੀ ਹੈ। ਹਾਂਜੀ,
ਜਿਨ ਹੁਕਮ ਪਛਾਤਾ ਹਰੀ ਕੇਰਾ,
ਜਿਨ੍ਹਾਂ ਨੇ ਹਰੀ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨੂੰ ਪਛਾਣਿਆ ਹੈ, ਉਹੀ ਭਾਈ ਸਾਰਿਆਂ ਸੁੱਖਾਂ ਨੂੰ ਪਾ ਸਕਦਾ ਹੈ।
ਸੋਈ ਸਰਬ ਸੁਖ ਪਾਵੇ। ਇਵ ਕਹੈ ਨਾਨਕ ਸੋ ਬੈਰਾਗੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਇਹ ਮਗਰੋਂ ਅਰਥ ਚ ਲਾਉਣਾ ਪੜੋ। ਕਹੈ ਨਾਨਕ ਸੋ ਬੈਰਾਗੀ, ਉਹ ਬੈਰਾਗੀ ਹੈ
ਅਨਦਿਨ ਹਰ ਲਿਵ ਲਾਵੇ।
ਜਿਹੜਾ ਇਹ ਅੰਦਰ ਹਰ ਲਿਵ ਲਾਵੇ। ਇਸ ਪ੍ਰਕਾਰ ਹਰੀ ਵਿੱਚ ਰਾਤ ਨੇ ਲਿਵ ਲਾਉਂਦਾ ਹੈ। ਇਉਂ ਇਹ ਸ਼ਬਦ ਜਿੱਥੇ ਆਇਆ ਕਰੂ ਮਗਰੋਂ ਪ੍ਰਕਰਨ ਚ ਮੇਲਣ ਵਾਸਤੇ ਕਿਹਾ ਕਰਨਾ ਹੈ। ਇਉਂ ਹਰੀ ਦੇ ਵਿੱਚ ਜਿਹੜੇ ਲਿਵ ਲਾਉਂਦੇ ਹੈ ਉਹ ਪੂਰਨ ਵੈਰਾਗੀ ਹਨ।
ਜਹ ਜਹ ਮਨ ਤੂੰ ਧਾਵਦਾ,
ਇਹ ਮਨ ਦੀ ਧੌਣੀ ਹਟਾਉਣ ਵਾਸਤੇ ਸੱਚੇ ਪਾਤਸ਼ਾਹ ਉਪਦੇਸ਼ ਦਿੰਦੇ ਹਨ। ਹੇ ਮਨਾ, ਜਿੱਥੇ ਜਿੱਥੇ ਤੂੰ ਪਦਾਰਥਾਂ ਵਾਸਤੇ ਧੌਣਾ ਦੌੜਦਾ ਫਿਰਦਾ ਹੈ, ਕਦੇ ਲੋਕ ਵਿੱਚ, ਕਦੇ ਪਰਲੋਕ ਵਿੱਚ, ਕਦੇ ਦੇਸ਼ ਵਿੱਚ, ਕਦੇ ਪ੍ਰਦੇਸ਼ ਵਿੱਚ, ਕਦੇ ਅਮਰੀਕਾ 'ਚ, ਕਦੇ ਅਫਰੀਕਾ ਵਿੱਚ, ਕਦੇ ਕੈਨੇਡਾ ਵਿੱਚ, ਕਦੇ ਕਿਸੇ ਪਾਸੇ, ਕਦੇ ਕਿਸੇ ਪਾਸੇ, ਉੱਤਰ ਵਿੱਚ, ਦੱਖਣ ਵਿੱਚ, ਪੂਰਬ ਵਿੱਚ, ਪੱਛਮ ਵਿੱਚ।
ਤਹ ਤਹ ਹਰ ਤੇਰੈ ਨਾਲੇ।
ਹੇ ਮਨਾ, ਉੱਥੇ ਉੱਥੇ ਅੰਤਰਜਾਮੀ ਤੇਰੀ ਕਰਤੂਤ ਨੂੰ ਇਹ ਮਨ ਜਾਂਦਾ ਦੇਖਣ ਵਾਲਾ ਤੇ ਮਨ ਨੂੰ ਸੱਤਿਆ ਦੇਣ ਵਾਲਾ ਹਰੀ ਹੈ ਆਪ, ਉਹ ਤੇਰੇ ਨਾਲ ਹੈ ਪਰਮੇਸ਼ਰ।
ਮਨ ਸਿਆਣਪ ਛੋਡੀਐ,
ਮਨਾ ਬੁੱਧੀ ਦੀਆਂ ਸਿਆਣਪਾਂ ਜਿਹੜੀਆਂ ਤੈਨੂੰ ਪਈਆਂ ਨਾ, ਇਹਨੂੰ ਛੱਡ ਦੇ।
ਗੁਰ ਕਾ ਸ਼ਬਦ ਸਮਾਲੇ।
ਉਹ ਸਿਆਣਪ ਦੇ ਅਸਥਾਨ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰ, ਸੰਭਾਲਣਾ ਕਰ ਸਤਿਗੁਰਾਂ ਦੇ ਸ਼ਬਦ ਉਪਦੇਸ਼ ਦੇ ਤਾਈਂ, ਅੰਮ੍ਰਿਤ ਨਾਮ ਦੇ ਤਾਈਂ।
ਸਾਥ ਤੇਰੈ ਸੋ ਸਹੁ ਸਦਾ ਹੈ,
ਉਹ ਤਾਂ ਸਾਥ ਸੰਗ ਹੈ ਤੇਰੇ ਸੋਪਤੀ, ਸਦਾ ਰਹਿਣ ਵਾਲਾ ਵਾਹਿਗੁਰੂ ਹੈ।
ਇਕ ਖਿਨ ਹਰ ਨਾਮ ਸਮਾਲੇ।
ਜੇ ਇੱਕ ਖਿਨ ਖਿਨ ਕਾਲ ਅੱਖ ਦੇ ਫਰਕਣ ਵਿੱਚੋਂ ਤਾਂ ਨਿਮਖ ਹੁੰਦਾ ਹੈ, ਖਿਨ ਤਾਂ ਘੱਟ ਸ਼ਬਦ ਕਿਹਾ, ਦੋ ਖਿਨ ਗੁਜ਼ਰ ਜਾਂਦੇ ਹੈ। ਇੰਨਾ ਚਿਰ ਵੀ ਜੇ ਖਿਨ ਖਿਨ ਵੀ ਪਰਮੇਸ਼ਰ ਦੇ ਨਾਮ ਨੂੰ ਸੰਭਾਲੇ ਯਾਦ ਕਰੇ।
ਜਨਮ ਜਨਮ ਕੇ ਤੇਰੇ ਪਾਪ ਕੱਟੇ,
ਮਹਾਰਾਜ ਜੇ ਪੁੱਛੇ ਮਨ ਕੀ ਮਿਲੂ, ਮਹਾਰਾਜ ਕਹਿੰਦੇ ਇੰਨਾ ਫਲ ਮਿਲੂ, ਇੱਕ ਜਨਮ ਦੇ ਕੀ ਤੇਰੇ ਜਨਮਾਂ ਜਨਮਾਂ ਦੇ ਜਿੰਨੇ ਤਾਂ ਜਨਮ ਧਾਰੇ ਹੈ, ਸਾਰੇ ਜਨਮ ਜਨਮਾਂਤਰਾਂ ਤੇਰੇ ਪਾਪ ਕੱਟੇ ਜਾਣਗੇ।
ਅੰਤ ਪਰਮ ਪਦ ਪਾਵਹਿ।
ਅੰਤ ਦੇ ਵੇਲੇ ਜੋ ਸਰੀਰ ਦਾ ਅੰਤ ਆਇਆ, ਪਰਲਬਧ ਸਮਾਪਤ ਹੋਈ, ਉਦੋਂ ਪਰਮ ਵੱਡੀ ਪਦਵੀ ਕੌਣ? ਕੇਵਲ ਮੋਖ, ਜਿਉ ਜਲ ਮੇ ਜਲ ਆਇ ਖਟਾਨਾ, ਉਸ ਮੁਕਤੀ ਨੂੰ ਤੂੰ ਪਾ ਲਵੇਂਗਾ।
ਸਾਚੇ ਨਾਲ ਤੇਰਾ ਗੰਢ ਲਾਗੈ,
ਅਤੇ ਸੰਗਤ ਦੀ ਕਿਰਪਾ ਕਰਕੇ ਸੱਚੇ ਅਕਾਲ ਪੁਰਖ ਦੇ ਨਾਲ ਤੇਰਾ ਗੰਢ ਪ੍ਰੇਮ ਲੱਗ ਜਾਏਗਾ।
ਗੁਰਮੁਖ ਸਦਾ ਸਮਾਲੇ।
ਪਰ ਗੁਰਮੁਖਾਂ ਦੀ ਸੰਗਤ 'ਚ ਮਿਲ ਕੇ ਹਰ ਵਕਤ ਜੇ ਚੇਤੇ ਕਰੇ, ਫਿਰ ਵਾਹਿਗੁਰੂ ਨਾਲ ਤੇਰਾ ਪਿਆਰ ਪੈ ਜਾਊਗਾ, ਸੰਬੰਧ ਰੂਪੀ ਗੰਢ ਪੈ ਜਾਏਗਾ ਲਿਵ ਨਾਲ।
ਇਉ ਕਹੈ ਨਾਨਕ ਜਹ ਮਨ ਤੂੰ ਧਾਵਦਾ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ, ਹੇ ਮੇਰੇ ਮਨਾ, ਜਿੱਥੇ ਜਿੱਥੇ ਤੂੰ ਧਾਉਣਾ ਦੌੜਦਾ ਹੈ,
ਤਹ ਹਰ ਤੇਰੈ ਸਦਾ ਨਾਲੇ।
ਇਉਂ ਤੂੰ ਜਾਣ, ਇਉਂ ਤੂੰ ਜਾਣ ਹਰੀ ਤੇਰੇ ਸਦਾ ਨਾਲ ਹੈ। ਇਸ ਪ੍ਰਕਾਰ ਉੱਥੇ
ਸਤਿਗੁਰ ਮਿਲਿਐ ਧਾਵਤ ਥੰਮਿਆ,
ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜਿਹੜਾ ਸਾਧ ਸੰਗਤ ਜੀ ਮਿਲਿਆ, ਉਹਦਾ ਮਨ 84 ਲੱਖ ਜੂਨ ਦੇ ਵਿੱਚ ਵਾਸ਼ਨਾ ਦਾ ਬੱਧਾ ਹੋਇਆ ਧਾਉਂਦਾ ਆਇਆ ਹੈ ਅਤੇ ਇੱਥੇ ਹੁਣ ਲੋਕ ਪਰਲੋਕ ਦੇ ਵਾਸ਼ਨਾ 'ਚ ਦੌੜਦਾ ਫਿਰਦਾ ਹੈ। ਜਿਹੜੇ ਜਿਹੜੇ ਪਦਾਰਥਾਂ 'ਚ ਇਹਨੇ ਅੱਗੇ ਵਰਤਦਾ ਆਇਆ, ਸੁਪਨੇ ਵਿੱਚ ਉਹ ਇਕਾਗਰਤਾ ਵਿੱਚ ਸਾਰੇ ਪਦਾਰਥ, ਸਾਰੇ ਜਨਮਾਂ ਦੀਆਂ ਚੀਜ਼ਾਂ ਦਿਖਦੀਆਂ। ਇਉਂ ਮਨਾਂ 'ਚ ਇਸ ਪ੍ਰਕਾਰ ਸਤਿਗੁਰਾਂ ਨਾਲ ਮਿਲਦਿਆਂ ਹੋਇਆਂ ਇਹ ਜਿਹੜਾ ਮਨ ਦੌੜਦਾ ਫਿਰਦਾ ਸੀ, ਇਹ ਗੁਰਾਂ ਦੇ ਸ਼ਬਦ ਦੇ ਨਾਲ ਥੰਮਿਆ ਰੋਕ ਲਿਆ ਹੈ।
ਨਿਜ ਘਰ ਵਸਿਆ ਆਏ।
ਨਿਜ ਇਹਦਾ ਘਰ ਕੌਣ? ਤੁਰੀਆ ਪਦ, ਉਸ ਵਿੱਚ ਆ ਕੇ ਵਸ ਗਿਆ। ਨਿਜ ਆਪਣਾ ਪਰਮੇਸ਼ਰ ਦਾ ਘਰ ਹੈ, ਉਹਨਾਂ ਦੇ ਹਿਰਦਿਆਂ 'ਚ ਆ ਕੇ ਵਸ ਗਿਆ ਹੈ। ਆਏ ਆ ਕਰਕੇ ਆਏ ਲਾਮ ਹੈ,
ਨਿਜ ਘਰ ਵਸਿਆ ਆਏ।
ਆ ਕਰਕੇ ਉਹਨਾਂ ਦੇ ਹਿਰਦਿਆਂ 'ਚ ਮਹਾਰਾਜ ਸਾਹਿਬ ਵਸ ਗਿਆ ਹੈ।
ਨਾਮ ਵਿਹਾਜੇ ਨਾਮ ਲਏ,
ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਨਿਜ ਸਾਧ ਸੰਗਤ ਪਰਮੇਸ਼ਰ ਦਾ ਘਰ ਹੈ, ਉਹਦੇ ਵਿੱਚ ਜਦੋਂ ਆ ਕੇ ਵਸਦਾ ਹੈ, ਫਿਰ ਇਹ ਮਨ ਦੌੜਦਾ ਵਾਸ਼ਨਾ ਵੱਲੋਂ ਥੰਮਿਆ ਜਾਂਦਾ, ਰੋਕਿਆ ਜਾਂਦਾ ਹੈ।
ਨਾਮ ਵਿਹਾਜੇ ਨਾਮ ਲਏ।
ਫਿਰ ਸੱਚੇ ਪਾਤਸ਼ਾਹ ਦੇ ਨਾਮ ਨੂੰ ਖਰੀਦਦਾ ਤਨ ਮਨ ਧਨ ਦੇ ਕੇ, ਤੇ ਨਾਮ ਲਏ ਉਚਾਰਨ ਕਰਦਾ ਮੰਨਣ ਕਰਕੇ।
ਨਾਮ ਰਹੇ ਸਮਾਏ।
ਨਾਮ ਵਿੱਚ ਹਰ ਵਕਤ ਨਿਧਿਆਸਨ ਕਰਕੇ, ਕਮਾਈ ਕਰਕੇ ਸਮਾਏ ਮਿਲਿਆ ਰਹਿੰਦਾ ਹੈ, ਅਭੇਦ ਹੋ ਕੇ, ਮਸਤ ਹੋ ਕੇ।
ਧਾਵਤ ਥੰਮਿਆ ਸਤਿਗੁਰ ਮਿਲਿਐ।
ਇਉਂ ਸਤਿਗੁਰਾਂ ਨਾਲ ਮਿਲਣੇ ਕਰਕੇ ਧੌਂਦਾ ਸੀ ਜਿਹੜਾ ਮਨ ਜੂਨਾਂ 'ਚ ਧੌਂਦਾ ਸੀ ਵਾਸ਼ਨਾ ਕਰਕੇ, ਸੁਧ ਬੁੱਧ ਲੋਕ ਈਖਣਾ ਤੀਨੀ, ਇਹ ਥੰਮ ਲਿਆ, ਰੋਕ ਲਿਆ।
ਦਸਵਾਂ ਦੁਆਰ ਪਾਇਆ।
ਦਸਵਾਂ ਦਵਾਰ ਜਿਸ ਨੂੰ ਜੋਗੀ ਬੜੇ ਯਤਨ ਕਰਕੇ ਕਈ ਸਾਲਾਂ 'ਚ ਮਿਹਨਤ ਕਰਕੇ ਯੋਗਾ ਅਭਿਆਸੀ ਪ੍ਰਾਪਤ ਕਰਦੇ ਸਨ, ਉਹ ਦਸਵਾਂ ਦਵਾਰ ਵੀ ਪਾ ਲਿਆ।
ਤਿੱਥੈ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ।
ਉੱਥੇ ਦਸਵੇਂ ਦਵਾਰ 'ਚ ਅੰਮ੍ਰਿਤ ਸਰੀਖਾ ਮਿੱਠੀ ਕਫ ਹੈ ਨਾ ਜਿਹੜਾ, ਇਹ ਜੋਗੀ ਉਸ ਨੂੰ ਰਸ ਨੂੰ ਲੈ ਕੇ ਤ੍ਰਿਪਤ ਹੁੰਦੇ ਹਨ। ਆਪਦੀ ਜ਼ਬਾਨ ਦੇ ਤਾਈਂ ਜਿਹੜਾ ਜੋਗੀ ਖਿੱਚ ਖਿੱਚ ਕੇ ਇੰਨੀ ਲੰਮੀ ਕਰਕੇ ਆਪਣੇ ਮੱਥੇ ਨੂੰ ਲਾ ਲਵੇ, ਉਹ ਸੰਘ 'ਚ ਜ਼ਬਾਨ ਲਾਇਆ ਹੋਇਆ ਜਿਹੜਾ ਸਾਰਿਆਂ ਦਾ ਰਸ ਆ ਨਾ, ਖਾਧੀ ਹੋਏ ਪਦਾਰਥਾਂ ਦਾ ਰਸ ਧਾਤੂ ਹੈ ਨਾ, ਪਹਿਲਾਂ 18 ਰਸਾਂ ਧਾਤਾਂ ਤੋਂ ਪਹਿਲਾਂ ਉਹ ਰਸ ਧਾਤੂ ਮਿੱਠੀ ਕਫ ਹੈ, ਉਹ ਸਾਰਿਆਂ ਦੀ ਜਠਰਾਗਣੀ ਤੇ ਪੈ ਕੇ ਸੜਦੀ ਹੈ। ਜੋਗੀ ਜਿਹੜਾ ਹੈ ਉਹ ਆਪਣੇ ਸੰਘ ਦੇ ਵਿੱਚ ਐਡੀ ਲੰਮੀ ਜ਼ਬਾਨ ਨੂੰ ਕਰਕੇ ਤਾਲਵੇ ਨਾਲ ਲਾ ਕੇ ਉਹ ਜਿਹੜਾ ਮਿੱਠਾ ਰਸ ਹੈ ਕਫ ਦਾ, ਉਹਨੂੰ ਅੰਮ੍ਰਿਤ ਭੋਜਨ ਕਹਿੰਦੇ ਆ ਜੋਗੀ ਜਿਹੜੇ ਹਨ, ਉਸ ਦੇ ਤਾਂ ਹੀ ਉਹ ਪਾਉਂਦੇ ਆ। ਇਉਂ ਦਸਵੇਂ ਦਵਾਰ ਦਾ ਰਸ ਧਾਤੂ ਹੈ, ਉਸ ਨੂੰ ਉਹ ਅੰਮ੍ਰਿਤ ਭੋਜਨ ਸਮਝਦੇ ਆ, ਉਸ ਨੂੰ ਪ੍ਰਾਪਤ ਕਰਦੇ ਹੈ। ਅਤੇ ਜੇ ਜਠਰਾਗਣ ਤੇ ਪਵੇ ਤਾਂ ਜਠਰਾਗਣ 'ਚ ਕਫ, ਵਾਏ, ਪਿੱਤ, ਕਫ ਇਹ ਰੁੱਧ ਵਿਗਾੜ ਬਣਦੇ ਰਹਿੰਦੇ ਹੈ। ਉਹਨਾਂ ਦੇ ਰੋਕਣੇ ਕਰਕੇ ਕਫ, ਰੁੱਧ ਵਿਗਾੜ ਤੇ ਬਾਤ ਪਿੱਤ ਹਟ ਜਾਂਦੀ ਹੈ ਤੇ ਲੰਮੀ ਉਮਰ ਹੋ ਜਾਂਦੀ ਹੈ। ਇਹ ਯੋਗਾ ਅਭਿਆਸੀਆਂ ਨੂੰ ਉਹਨੂੰ ਅੰਮ੍ਰਿਤ ਭੋਜਨ ਸਮਝਿਆ ਇਸ ਕਰਕੇ। ਅਤੇ ਸਹਿਜ ਧੁਨ ਉਪਜੈ ਸ਼ਾਂਤੀ ਵਾਲੀ ਧੁਨ, ਅਨਹਦ ਬਾਜੇ ਤਤ ਤੰਤੀ ਬਿਤ ਚਰਮ ਕਾ ਘਨ ਕਾਂਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸਵਾਸ ਸੁਖਰ ਪਹਿਚਾਨ। ਇਹ ਬਾਜਿਆਂ ਦੀ ਸ਼ਾਂਤੀ ਵਾਲੀ ਧੁਨੀ ਦਸਵੇਂ ਦਵਾਰ ਚੋਂ ਉਪਜੀ ਆਉਂਦੀ, ਪ੍ਰਗਟ ਹੋ ਆਉਂਦੀ ਹੈ।
ਜਿਤ ਸ਼ਬਦ ਜਗਤ ਥੰਮ ਰਹਾਇਆ।
ਜਿਸ ਸ਼ਬਦ ਓੰਕਾਰ ਨੇ ਸਾਰੇ ਓੰਕਾਰ ਉਤਪਾਤੀ ਕੀਆ ਜਿਨ ਸਭ ਰਾਤੀ, ਪ੍ਰਿਥਮੇ ਓੰਕਾਰ ਤਿਨ ਕਹਾ ਤਾਂ ਤੇ ਪੂਰ ਜਗਤ ਧੁਨ ਰਹਾ। ਓੰਕਾਰ ਆਦ ਕਥਨੀ ਅਨਾਦ, ਉਹ ਜਿਸ ਸ਼ਬਦ ਦੇ ਨਾਲ ਸਾਰੇ ਜਗਤ ਨੂੰ ਥੰਮ ਕੇ ਰੱਖਿਆ ਈਸ਼ਵਰ ਨੇ, ਜਿਸ ਓੰਕਾਰ ਦੇ ਆਸਰੇ ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਚਿੰਤ ਚਿਤ, ਓੰਕਾਰ ਸੈਲ ਜੁਗ ਭਏ, ਓੰਕਾਰ ਵੇਦ ਨਿਰਮਏ, ਉਹ ਓੰਕਾਰ ਸ਼ਬਦ ਉਹਦੇ ਅੰਦਰ ਇਸਤਕ ਹੁੰਦਾ ਦਸਵੇਂ ਦਵਾਰ 'ਚ। ਤੇ ਜਿਸ ਕਰਕੇ ਜਗਤ ਨੂੰ ਸਾਰੇ ਨੂੰ ਥੰਮ ਕੇ ਰੱਖਿਆ ਪਰਮੇਸ਼ਰ ਨੇ, ਇਸ ਕਰਕੇ ਰੱਖਿਆ ਸ਼ਬਦ ਦੇ ਆਸਰੇ। ਪ੍ਰਾਣ ਸੰਗਲੀ 'ਚ ਲਿਖਿਆ ਸ਼ਬਦੋ ਧਰਤੀ ਸ਼ਬਦੋ ਆਕਾਸ਼ ਸ਼ਬਦੋ ਸ਼ਬਦ ਕੀਆ ਪ੍ਰਗਾਸ। ਇਸ ਪ੍ਰਕਾਰ ਉਹ ਸ਼ਬਦ ਨਾਲ ਸਾਰੇ ਜਗਤ ਨੂੰ ਰੋਕ ਕੇ ਰੱਖਿਆ ਹੋਇਆ ਹੈ, ਉਹ ਦਸਵੇਂ ਦਵਾਰ ਦੇ ਵਿੱਚ ਪ੍ਰਗਟ ਹੋ ਜਾਂਦੇ ਹੈ। ਅਨਹਦ ਬਾਜੇ ਵੱਜੇ ਆਉਂਦੇ ਹੈ, ਓੰਕਾਰ ਦੀ ਧੁਨੀ ਸੁਣਨ ਲੱਗ ਜਾਂਦੀ ਹੈ। ਇਸ ਪ੍ਰਕਾਰ ਅੱਗੇ ਦੱਸਦੇ ਹਨ, ਅੱਗੇ
ਜਿਤ ਸ਼ਬਦ ਤਹ ਅਨੇਕ ਵਾਜੇ ਸਦਾ ਆਨੰਦ ਹੈ।
ਉੱਥੇ ਅਨੇਕ ਪ੍ਰਕਾਰ ਦੇ ਬਾਜੇ ਤਤੰਤੀ ਆਦਿਕ ਵੱਜਦੇ ਹੈ, ਸਦਾ ਆਨੰਦ ਬਣਿਆ ਰਹਿੰਦਾ ਹੈ ਜੋਗੀ ਨੂੰ।
ਸੱਚੇ ਰਹਿਆ ਸਮਾਏ।
ਸੱਚੇ ਦੇ ਪ੍ਰੇਮ ਵਿੱਚ ਮਨ ਸਮਾਇਆ ਰਹਿੰਦਾ ਹੈ। ਇਹ ਹੈ ਦਸਵੇਂ ਦਵਾਰ ਦੀ। ਇਸੇ ਪ੍ਰਕਾਰ ਫੇਰ ਪੜੋ ਧਾਵਤ।
ਧਾਵਤ ਥੰਮਿਆ ਸਤਿਗੁਰ ਮਿਲਿਐ।
ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਜਿਹੜਾ ਮਨ ਸੀ ਇਹ ਵਾਸ਼ਨਾ 'ਚ ਦੌੜਦਾ ਸੀ, ਇਹਨੂੰ ਥੰਮ ਲਿਆ ਗੁਰੂ ਸਾਹਿਬ ਨੇ ਸ਼ਬਦ ਦੇ ਉਪਦੇਸ਼ ਕਰਕੇ।
ਦਸਵਾਂ ਦੁਆਰ ਪਾਇਆ।
ਦਸਵਾਂ ਦਵਾਰ ਨਵਾਂ ਗੋਲਕਾਂ, ਜਿਹੜਾ ਦਸਵਾਂ ਕੌਣ ਹੈ? ਚੇਤਨ। ਸਾਰਿਆਂ ਨਵਾਂ ਗੋਲਕਾਂ 'ਚ ਉਹਦੇ ਦੁਆਰ ਗਿਆਨ ਨੂੰ ਪਾ ਲਿਆ। ਉਹ ਚੇਤਨ ਬ੍ਰਹਮ ਚੇਤ ਦੇ ਗਿਆਨ ਨੂੰ ਪ੍ਰਾਪਤ ਕੀਤਾ। ਜਾਂ ਦਸਵਾਂ ਪੰਜੇ ਗਿਆਨ ਇੰਦਰੀਏ ਪੰਜੇ ਕਰਮ ਇੰਦਰੀਏ ਰੋਕ ਕਰਕੇ ਮਨ ਦੇ ਅੰਦਰ ਦਸਵਾਂ ਜੋ ਪਰਮੇਸ਼ਵਰ ਹੈ ਜੋਤੀ ਸਰੂਪ, ਉਹਦੇ ਦੁਆਰ ਗਿਆਨ ਨੂੰ ਪਾ ਲਿਆ। ਦਸਵਾਂ ਪੰਜਾਂ ਤੱਤਾਂ ਦੀ ਧਾਰਨਾ ਕਰਕੇ ਤੇ ਪੰਜੇ ਸਤ ਸੰਤੋਖ ਆਦਿਕਾਂ ਕਰਕੇ ਜੋ ਦਸਾਂ ਗੁਣਾਂ ਦੇ ਸਮੇਤ ਹੋਏ ਤਾਂ ਦੁਆਰ ਗਿਆਨ ਨੂੰ ਅਪਰੋਖ ਗਿਆਨ ਨੂੰ ਪਾ ਲਿਆ। ਦਸਵਾਂ ਜੋ ਚੇਤਨ ਸਾਰਿਆਂ ਦੁਆਰਿਆਂ 'ਚ ਨਵਾਂ ਗੋਲਕਾਂ ਦਾ ਪ੍ਰਕਾਸ਼ਕ, ਉਸ ਨੂੰ ਪਾ ਲਿਆ।
ਤਿੱਥੈ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ।
ਉੱਥੇ ਸਾਧ ਸੰਗਤ ਚ ਅੰਮ੍ਰਿਤ ਨਾਮ ਰੂਪੀ ਭੋਜਨ ਹੈ। ਸਭ ਰਸ ਮਿੱਠੇ ਮੰਨਿਆ ਸੁਣਿਆ ਸਾ ਲੋਣੇ, ਖੜ ਤੁਰਸੀ ਮੁਖ ਬੋਲਣਾ ਮਾਰਨ ਨਾਦ ਕੀਏ। ਇਹ ਅੰਮ੍ਰਿਤ ਭੋਜਨ ਹੈ ਉਹਨਾਂ ਦੇ ਤਾਈਂ। ਸ਼ਾਂਤੀ ਵਾਲੀ ਧੁਨੀ ਸ਼ਬਦ ਦੀ ਹਰ ਵਕਤ ਉਹਨਾਂ ਦੇ ਹਿਰਦੇ 'ਚ ਉਪਜਦੀ ਹੈ, ਪ੍ਰਗਟ ਹੁੰਦੀ ਹੈ।
ਜਿਤ ਸ਼ਬਦ ਜਗਤ ਥੰਮ ਰਹਾਇਆ।
ਤਿੱਥੇ ਅੰਮ੍ਰਿਤ ਗਿਆਨ ਰੂਪੀ ਭੋਜਨ ਹੈ, ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਸੋ ਅੰਮ੍ਰਿਤ ਗਿਆਨ ਰੂਪੀ ਭੋਜਨ ਉੱਥੇ ਉਹਨਾਂ ਨੂੰ ਪ੍ਰਾਪਤ ਹੋਇਆ ਹੈ। ਅਮਰ ਕਰਨ ਵਾਲਾ ਬ੍ਰਹਮਾਨੰਦ ਰੂਪੀ ਭੋਜਨ ਹੈ। ਸਹਿਜ ਧੁਨ ਉਪਜੈ, ਸਹਿਜ ਸ਼ਾਂਤ ਦੇ ਦੇਣ ਵਾਲਾ ਧੁਨ ਪ੍ਰਗਟ ਪਰਮੇਸ਼ਰ, ਉਹਨਾਂ ਦੇ ਧੁਨ ਨਾਮ ਸੁੰਦਰ ਦਾ ਨਾਮ ਹੈ। ਸੁੰਦਰ ਧੁਨੀ ਪ੍ਰਗਟ ਹੁੰਦੀ Simran ਦੀ ਉਹਨਾਂ ਦੇ ਅੰਦਰ ਜਪਾ ਜਾਪ।
ਜਿਤ ਸ਼ਬਦ ਜਗਤ ਥੰਮ ਰਹਾਇਆ।
ਜਿਸ ਅਜਪਾ ਜਾਪ ਰੂਪੀ ਸ਼ਬਦ ਨੇ ਸਾਰੇ ਜਗਤ ਜੀਆਂ ਨੂੰ ਉਤਪਤੀ ਪਾਲਣਾ ਕਰਕੇ ਆਪਦੇ ਆਸਰੇ ਥੰਮ ਕੇ ਰੱਖਿਆ, ਰੋਕ ਕੇ ਰੱਖਿਆ, ਸ਼ਬਦ ਦੇ ਆਸਰੇ ਉਹ ਸ਼ਬਦ ਜਪਾ ਜਾਪ ਅੰਦਰੋਂ ਪ੍ਰਗਟ ਹੋ ਜਾਂਦਾ ਹੈ। ਉਹ ਸਾਰਿਆਂ ਦੇ ਅੰਦਰ ਹੀ ਹੁੰਦਾ ਹੈ, ਪਰ ਗੁਰੂ ਸਾਹਿਬ ਦੇ ਸ਼ਬਦ ਤੋਂ ਬਗੈਰ ਜਿਵੇਂ ਨਲਕੇ ਦਾ ਪਾਣੀ ਜੋ ਥੱਲੇ ਉਤਰ ਜੇ, ਜਿੰਨਾ ਚਿਰ ਉੱਤੋਂ ਪਾਣੀ ਨਾ ਪਾਈਏ ਉਹ ਥੱਲੇ ਦਾ ਪਾਣੀ ਰਲ ਕੇ ਬਾਹਰ ਨਹੀਂ ਆਉਂਦਾ। ਇਸੇ ਪ੍ਰਕਾਰ ਸਾਧ ਸੰਗਤ ਜਿੰਨਾ ਚਿਰ ਗੁਰੂ ਸਾਹਿਬ ਦਾ ਸ਼ਬਦ ਗੁਰਸਿੱਖ ਸਰਵਣ ਨਹੀਂ ਨਾ ਕਰਦਾ, ਜਿਵੇਂ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਸ਼ਬਦ ਸੁਣੀਦਾ ਹੈ, ਇਉਂ ਗੁਰਾਂ ਦੁਆਰਾ ਉਪਦੇਸ਼ ਨੂੰ ਸਰਵਣ ਨਹੀਂ ਕਰਦਾ, ਓਨਾ ਚਿਰ ਉਹ ਸਰੂਪ ਅੰਦਰ ਹੈ ਜਪਾ ਜਾਪ ਗੁਪਤ ਰਹਿੰਦਾ ਹੈ, ਪ੍ਰਗਟ ਨਹੀਂ ਹੁੰਦਾ। ਸੋ ਜਿਨ੍ਹਾਂ ਦੇ ਅੰਦਰ ਪ੍ਰਗਟ ਹੋ ਜਾਂਦਾ ਹੈ, ਉਹ ਜਿਸ ਸ਼ਬਦ ਕਰਕੇ ਸਾਰੇ ਜਗਤ ਨੂੰ ਥੰਮ ਕੇ ਰੋਕ ਕੇ ਰੱਖਿਆ ਹੈ, ਉਹ ਜਪਾ ਜਾਪ ਪਰਮੇਸ਼ਰ ਦਾ ਸ਼ਬਦ ਪ੍ਰਗਟ ਹੋ ਜਾਂਦਾ ਹੈ।
ਤਹ ਅਨੇਕ ਵਾਜੇ ਸਦਾ ਆਨੰਦ ਹੈ।
ਉੱਥੇ ਸਾਧ ਸੰਗਤ ਅਨੇਕ ਪ੍ਰਕਾਰ ਦੇ ਬਾਜੇ ਵੱਜਦੇ ਸੁਣਦੇ ਆ ਹਿਰਦੇ ਦੇ ਅੰਦਰ, ਸਦਾ ਆਨੰਦ ਬਣਿਆ ਰਹਿੰਦਾ ਉਹਨਾਂ ਗੁਰਮੁਖਾਂ ਨੂੰ, ਜਗਿਆਸੂਆਂ ਨੂੰ।
ਅਨਹਦ ਇੱਧਰ
ਅਨਹਦ ਪਾਠ ਹੈਗਾ ਜੀ।
ਅਨਹਦ ਪਾਠ ਹੈ ਨਾ ਬੀੜਾਂ 'ਚ, ਹਾਂਜੀ, ਅਨਹਦ ਪਾਠ।
ਇਸ
ਕਰਤਾਰਪੁਰ ਸਾਹਿਬ ਤੁਸੀਂ ਕੀ ਵੇਖਿਆ ਸੀ? ਤੈ ਅਨੇਕ ਬਾਜੇ ਸਦਾ ਅਨਹਦ ਹੈ, ਅਨਹਦ ਹੈ, ਅਨਹਦ ਹੈ।
ਅਨਹਦ
ਅੱਛਾ, ਉੱਥੇ ਅਨੇਕਾਂ ਹੀ ਬਾਜੇ ਪ੍ਰਗਟ ਹੋ ਕੇ ਅਨਹਦ ਹੱਦ ਤੋਂ ਰਹਿਤ ਪਰਮੇਸ਼ਰ ਸਦਾ ਵਾਸਤੇ ਪ੍ਰਗਟ ਹੈ। ਉਮੈਦ ਹੈ ਕਰਤਾਰਪੁਰ ਸਾਹਿਬ ਦੇ ਅਨੁਸਾਰ ਇਹ ਬੀੜ ਹੋਣੀ ਹੈ, ਇਹਦੇ ਚ ਅਨੰਦ ਪਾਠ ਹੀ ਆਇਆ ਹੈ, ਦਮਦਮੀ ਪਾਠ ਅਨਹਦ ਮੁਖ ਸਮਝਣਾ।
ਸੱਚੇ ਰਹਿਆ ਸਮਾਏ।
ਉਸ ਦਾ ਮਨ ਸੱਚੇ ਪਰਮੇਸ਼ਰ 'ਚ ਸਮਾਇਆ ਰਹਿੰਦਾ, ਭੇਦ ਹੋਇਆ ਰਹਿੰਦਾ ਹੈ।
ਇਹੋ ਕਹੈ ਨਾਨਕ ਸਤਿਗੁਰ ਮਿਲਿਐ ਧਾਵਤ ਥੰਮਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰੂ ਅਮਰਦਾਸ ਜੀ ਸਤਿਗੁਰੂ ਨਾਨਕ ਸਾਹਿਬ ਗੁਰੂ ਅੰਗਦ ਸਾਹਿਬ ਨਾਲ ਮਿਲਣੇ ਕਰਕੇ ਮਨ ਜਿਹੜਾ ਧੌਂਦਾ ਸੀ ਜੂਨਾਂ ਵਿੱਚ, ਧੌਂਦਾ ਸੀ ਵਾਸ਼ਨਾ ਕਰਕੇ, ਉਹਨੂੰ ਥੰਮ ਲਿਆ, ਰੋਕ ਲਿਆ।
ਨਿਜ ਘਰ ਵਸਿਆ ਆਏ।
ਨਿਜ ਆਪਣੇ ਤੁਰੀਆ ਪਦ ਰੂਪੀ ਘਰ ਚ ਆ ਕੇ ਵਸ ਗਿਆ, ਸਥਿਤ ਹੋ ਗਿਆ ਹੈ।